ਹਾਂਜੀ ਗਾਇਸ, ਸ਼ਾਮ ਪੈ ਗਈ ਹੈ ਤੇ ਅੱਜ ਸੁਬਾਹ ਤੋਂ ਬਾਅਦ ਆਪਾਂ ਵਲੌਗ ਬਿਲਕੁਲ ਵੀ ਨਹੀਂ ਸ਼ੂਟ ਕੀਤਾ, ਕਿਉਂਕਿ ਇੱਕ ਤਾਂ ਕੰਮ ਕੁੰਮ ਦਾ ਪਤਾ ਕਰਨਾ ਸੀ, ਉਹ ਵੀ ਨਹੀਂ ਅੱਜ ਕੀਤਾ, ਕਿਉਂਕਿ ਸਿਮਰਨ ਹੋ ਗਈ ਸੀ ਬਿਮਾਰ ਕਾਫੀ। ਇਹ ਤਿਆਰੀ ਤਿਊਰੀ ਕੀਤੀ ਇਹਨੇ ਦੁਕਾਨ ਤੇ ਜਾਣ ਦੀ ਤੇ ਇਹਨੂੰ ਚੱਕਰ ਆਉਣ ਲੱਗ ਗਿਆ, ਬਲੱਡ ਕਾਫੀ ਘੱਟ ਗਿਆ ਸੀ। ਫਿਰ ਡਾਕਟਰ ਕੋਲ ਲੈ ਗਿਆ ਤੇ ਉਸ ਤੋਂ ਬਾਅਦ ਦੁਕਾਨ ਤੇ ਇਹਨਾਂ ਦਾ ਵੀ ਕੈਂਸਲ ਹੋ ਗਿਆ ਤੇ ਫਿਰ ਮੈਨੂੰ ਵੀ ਘਰੇ ਰਹਿਣਾ ਪੈਣਾ ਸੀ। ਤੇ ਤਾਂ ਕਰਕੇ ਹੁਣ ਠੀਕ ਠੂਕ ਕਰਕੇ ਤੇ ਆ ਵੇਖ ਲਓ, ਤੋਰੀ ਆ, ਮਸੇ ਤੁਰੀ ਫਿਰਦੀ ਆ, ਹੱਸਦੀ ਆ। ਚਲੋ ਬਾਕੀ ਹੋ ਬਹੁਤ ਔਖਾ ਗਿਆ ਸੀ, ਮਸਾਂ ਹੀ ਜਿਵੇਂ ਕਹਿੰਦੇ ਮਸਾਂ ਹੀ ਬਚਾਈ ਹੈ, ਠੀਕ ਹੈ, ਉਹੀ ਗੱਲ ਹੋ ਗਈ ਸੀ। ਤਾਂ ਕਰਕੇ ਫਿਰ ਸਾਰੀ ਦਿਹਾੜੀ ਪੈਰ ਹੈ ਤੇ ਬਾਕੀ ਕੰਮਕਾਰ ਦਾ ਪਤਾ ਜ਼ਿਆਦਾ ਤਾਂ ਵੈਸੇ ਕੀਤਾ ਹੀ ਹੋਇਆ ਸੀ। ਉਹ ਸੁਬਾਹ ਜਿਵੇਂ ਦੱਸਿਆ ਮੈਂ ਕਾਫੀ ਜਗ੍ਹਾ ਕੰਮ ਦਾ ਪਤਾ ਕੀਤਾ ਪਹਿਲਾਂ ਵੀ, ਜਦੋਂ ਉੱਥੇ ਮਹਿੰਦੀ ਲਾਉਣ ਜਾਂਦਾ ਸੀ। ਕੰਮ ਤਾਂ ਆਪਣਾ ਵੈਸੇ ਬਹੁਤ ਵਧੀਆ ਸੀ ਮਹਿੰਦੀ ਵਾਲਾ, ਪਰ ਆਹ ਦਿਨਾਂ 'ਚ ਚੱਲਦਾ ਨਹੀਂ ਨਾ, ਜੇ ਕਿਤੇ ਇਹਨਾਂ ਦਿਨਾਂ 'ਚ ਵੀ ਚੱਲੇ ਨਾ ਤੇ ਨਜ਼ਾਰਾ ਆ ਜਾਵੇ, ਠੀਕ ਹੈ। ਹਾਂ ਜ਼ਰੂਰ ਅਸੀਂ ਹੈਗੇ ਇੱਦਾਂ ਵੀ ਆਪਾਂ ਨੂੰ ਕਮਾਈ ਹੁੰਦੀ ਘੱਟ, ਜੇ ਕਿਤੇ ਕੰਮ ਆਪਣਾ ਆਪਦਾ ਹੋਵੇ ਨਾ ਗੱਲ ਤਾਂ ਫੇਰ ਆ, ਫੇਰ ਲੱਗ ਜਾਂਦਾ ਸਿਰਾ ਕੰਮ ਦਾ ਤਾਂ। ਤੇ ਬਾਕੀ ਵਧੀਆ ਰਿਹਾ ਕੰਮ, ਆਪਾਂ ਇਹ ਨਹੀਂ ਕਹਿੰਦੇ ਵੀ ਫਿਰ ਵੀ ਮਾੜਾ, ਬਹੁਤ ਵਧੀਆ ਸੀ, ਚੱਲੀ ਗਿਆ। ਤੇ ਹੋਰ ਕੰਮ ਕਾਰ ਪਤਾ ਉੱਥੇ ਵੀ ਕੀਤਾ ਮੋਗੇ ਵੀ, ਵੀ ਰੇਹੜੀ ਰੂੜੀ ਦਾ ਵੀ ਪਤਾ ਕੀਤਾ ਸੀ ਕੁਲਚਿਆਂ ਵਾਲੀ ਰੇਹੜੀ ਦਾ ਪਤਾ, ਠੀਕ ਹੈ। ਉਹ ਕਹਿੰਦਾ ਵੀ ਆਪਾਂ ਲਾਉਂਦੇ ਹਾਂ ਇੱਕ ਜੂਸ ਵਾਲੀ ਰੇਹੜੀ, ਵੀ ਤੂੰ ਮੇਰੇ ਨਾਲ ਉਹ ਇੱਕ ਇੱਕ ਰੇਹੜੀ ਤੂੰ ਲੈ ਜਾ ਕਰੀਂ, ਇੱਕ ਲੈ ਜਾ ਕਰੂੰ ਮੈਂ, ਠੀਕ ਹੈ। ਅਤੇ ਫਿਰ ਉੱਧਰ ਐਂ ਹੋ ਗਿਆ, ਫਿਰ ਫਿਰ ਘਰੇ ਸਿਮਰਨ ਵੀ ਠੀਕ ਨਹੀਂ ਰਹਿ ਗਈ, ਠੀਕ ਹੈ। ਅਤੇ ਘਰੇ ਵੀ ਡੇਲੀ ਆਉਣਾ, ਫਿਰ ਜੇ ਉੱਥੇ ਰਿਹਾ ਤਾਂ ਮੈਨੂੰ ਸ਼ਾਇਦ ਉੱਥੇ ਵੀ ਰਹਿਣਾ ਪੈ ਜਾਵੇ ਘਰੇ, ਇੱਦਾਂ ਵੀ ਹੋ ਜਾਣਾ, ਫਿਰ ਮੈਨੂੰ ਆਉਣਾ ਤਾਂ ਸ਼ਾਮ ਨੂੰ ਘਰੇ ਪੈਣਾ ਹੀ ਹੈ। ਇਸ ਕਰਕੇ ਹੁਣ ਉੱਧਰ ਦਾ ਇੱਕ ਵਾਰੀ ਕਰਤਾ ਕੈਂਸਲ ਮੋਗੇ ਦਾ ਰੇਹੜੀ ਰੂੜੀ ਵਾਲਾ। ਅਤੇ ਬਸ ਹੁਣ ਇੱਧਰ ਦੀ ਆ ਵੀ ਇੱਦਾਂ ਦਾ ਹੀ ਕੰਮ ਲੱਭਣਾ ਪੈਣਾ ਵੀ ਸ਼ਾਮ ਨੂੰ ਜਿਹੜਾ ਘਰੇ ਆਇਆ। ਹੁਣ ਉੱਥੇ ਮਹਿੰਦੀ ਦਾ ਕੰਮ ਹੁੰਦਾ ਸੀ, ਕਈ ਕਈ ਵਾਰ ਤਾਂ ਮੈਂ ਤਿੰਨ ਚਾਰ ਚਾਰ ਦਿਨ ਮੁੜਦਾ ਨਹੀਂ ਹੁੰਦਾ ਸੀ, ਅਤੇ ਤਾਂ ਹੀ ਕਰਕੇ ਫਿਰ ਹੁਣ ਉੱਦਾਂ ਦਾ ਕੰਮ ਲੱਭਣਾ, ਸ਼ਾਮ ਨੂੰ ਘਰੇ, ਸੁਬਾਹ ਨੂੰ ਜਾਓ ਕੰਮ 'ਤੇ, ਸ਼ਾਮ ਨੂੰ ਘਰੇ। ਅਤੇ ਫਿਰ ਜਿਹੜਾ ਆਉਣ ਵਾਲਾ ਹੋਊਗਾ ਟਾਈਮ, ਫਿਰ ਮਹਿੰਦੀ ਦਾ ਸੀਜ਼ਨ ਸਟਾਰਟ ਹੋਊਗਾ, ਉਦੋਂ ਦੇਖਾਂਗੇ ਕੁਛ ਅਲੱਗ ਕਰਨ ਦਾ, ਠੀਕ ਹੈ। ਫਿਰ ਸ਼ਾਇਦ ਆਪਾਂ ਆਪਣਾ ਆਪ ਦਾ ਵੀ ਕੰਮ ਤੋਰ ਲਈਏ, ਇੱਦਾਂ ਦੀ ਕੋਈ ਸਕੀਮ ਹੈਗੀ ਆ। ਬਾਕੀ ਜਿਵੇਂ ਚਲੋ ਉਦੋਂ ਸੈੱਟ ਹੋਇਆ ਉਵੇਂ ਹੀ ਕਰਾਂਗੇ। ਅਤੇ ਬੰਦਾ ਆਪਣੇ ਆਪਣੇ ਮਨੋਂ ਤਾਂ ਸਕੀਮਾਂ ਕਈ ਘੜਦਾ ਹੀ ਰਹਿੰਦਾ ਹੈ ਨਾ, ਮੌਕੇ 'ਤੇ ਪਤਾ ਲੱਗਦਾ ਮੈਂ ਕਿੱਧਰ ਨੂੰ ਗੱਡੀ ਲੀਹ ਕਿੱਧਰ ਤੋਂ ਕਿਹੜੀ 'ਤੇ ਚੜ੍ਹਦੀ ਹੈ, ਠੀਕ ਹੈ। ਹਾਂ ਆ ਜਾਓ।
ਮੈਂ ਉੱਥੇ ਪਹੁੰਚਣਾ ਆਉਣਾ, ਆਇਓ ਤੁਸੀਂ ਸੱਚ। ਤੇ ਇੱਕ ਆਪਣੇ ਕੋਲ ਹੈ ਨਹੀਂ ਮੋਟਰਸਾਈਕਲ, ਮੰਨ ਲਓ ਜੇ ਆਪਣਾ ਕੰਮ ਆਪਦਾ ਵੀ ਕਰਨਾ ਤਾਂ ਮੋਟਰਸਾਈਕਲ ਵੀ ਚਾਹੀਦਾ। ਚੱਲ ਉਹ ਮੋਟਰਸਾਈਕਲ ਵੀ ਆਪਣਾ ਆ ਜਾਣਾ ਕੁਛ ਦਿਨਾਂ ਤੱਕ, ਸ਼ਾਇਦ ਆ ਜਾਊਗਾ ਉਹ ਵੀ, ਸ਼ਾਇਦ ਆ, ਪੱਕਾ ਨਹੀਂ। ਤੇ ਫਿਰ ਹੋ ਜਾਊਗਾ ਕੰਮ ਸੌਖਾ। ਤੇ ਉਹਨਾਂ ਟਾਈਮ ਕੋਈ ਦੋ ਚਾਰ ਮਹੀਨੇ ਜਿਵੇਂ ਹੈਗੇ ਆ ਵਿਚਲੇ ਗਰਮੀ ਗਰਮੀ ਦੇ ਜ਼ਿਆਦਾ, ਉਹ ਆਪਾਂ ਨੂੰ ਐਵੇਂ ਹੀ ਕਿਤੇ ਸ਼ੈਲਰ ਜਾਂ ਕਿਤੇ ਖੇਤਾਂ ਵਿੱਚ ਦਿਹਾੜੀਆਂ ਇਹ ਕਰਨੀਆਂ ਪੈਣੀਆਂ, ਠੀਕ ਹੈ। ਤੇ ਬਾਕੀ ਪਰਮਾਤਮਾ ਨੂੰ ਪਤਾ ਕੀ ਹੋਣਾ, ਆਪਾਂ ਤਾਂ ਕੀ ਕਹਿ ਸਕਦੇ ਹਾਂ। ਚਲੋ ਅੱਜ ਇੱਧਰਲਾ ਵਾਇਆ ਫੜਿਆ ਖੇਤਾਂ ਵਾਲਾ, ਇੱਧਰੋਂ ਦੀ ਆਏ ਆ ਘਰਾਂ ਤੋਂ ਅੱਗੇ ਇੱਧਰੋਂ ਦੀ ਆਈ ਤਾਂ ਅੱਜ ਇੱਧਰੋਂ ਦੀ ਆਹ ਵੱਟ ਫੜੀ ਦੀ। ਮੈਂ ਉਹ ਪੱਠੇ ਨੂੰ ਮਾੜੇ ਮੋਟੇ ਪੱਠੇ ਦੇਖਣੇ ਸੀ ਤਾਂ ਕਰਕੇ, ਨਹੀਂ ਤਾਂ ਅੱਗੇ ਇੱਧਰੋਂ ਦੀ ਆਈ ਤਾਂ ਐ ਨੂੰ। ਚਲੋ ਇਹਦੇ 'ਚ ਵੀ ਪਾਣੀ ਖੜਾ ਤੇ ਓਏ ਹੁਣ ਇਹਨੂੰ ਕਿੱਧਰ ਚੱਕ ਲਿਆ? ਉਹ ਨਹੀਂ ਚੱਕਣਾ ਨਹੀਂ ਸੀ, ਇੰਨੀ ਭਾਰੀ ਕਾਹਤੋਂ ਚੱਕ ਲਈ? ਨਹੀਂ ਚੱਕਣਾ ਸੀ ਇਹਨੂੰ। ਮੈਂ ਕਿਹਾ ਸੀ ਤੂੰ ਘਰੇ ਰਹਿ ਪਿਆ, ਹੁਣੇ ਆ ਜਾਣਾ ਮੁੜ ਕੇ। ਆਹ ਵੇਖੋ, ਇੰਨੇ ਔਖੇ ਟਾਈਮ ਵਿੱਚ ਇਹਨੂੰ ਚੱਕਣਾ ਨਾ, ਇਹ ਕੋਈ ਚੰਗੀ ਗੱਲ ਨਹੀਂ। ਚੱਲ ਰੱਖੋ ਇਹਨੂੰ ਥੱਲੇ, ਰੱਖ ਦੇ, ਰੱਖ ਦੇ, ਰੱਖ ਦੇ। ਚੱਲ ਆ।
ਪਾਪਾ, ਤੂੰ ਹੀ ਚੱਕੇਗਾ।
ਆਇਆ, ਮੈਂ ਹੀ ਚੱਕਣਾ ਪੈਣਾ ਹੁਣ, ਜਦੋਂ ਤੇਰੀ ਮਾਤਾ ਨੇ ਤੈਨੂੰ ਚੱਕ ਲਿਆ ਤੇ ਹੁਣ ਚੱਕਣਾ ਹੀ ਪੈਣਾ। ਉਹ ਇੰਨੀ ਔਖੀ ਹੈ ਅੱਗੇ, ਉਹਨੇ ਹੀ ਚੱਕ ਲਿਆ।
ਔਖਾ ਹੋਵੇਗਾ।
ਔਖਾ ਮੈਂ ਨਹੀਂ ਹੁੰਦਾ ਹੁਣ, ਔਖਾ ਟਾਈਮ ਤਾਂ ਹੁੰਦੇ ਤੇ ਆ ਹੁਣ, ਠੀਕ ਹੈ। ਚਲੋ ਆਪਾਂ ਚਲੀਏ, ਪਹੁੰਚੀ ਖੇਤ। ਦੋ ਚੈਨਲ ਆਪਣੇ ਜਿਹੜੇ ਹੋਰ ਆ ਨਾ, ਉਹਨਾਂ ਤੇ ਵੀਡੀਓ ਕੱਢੀਏ ਹੁਣ।
ਮੰਮਾ।
ਅਸੀਂ ਔਖੇ ਸੌਖੇ ਪਹੁੰਚ ਪਏ ਆ। ਆਵੇ ਮੋਟਰ ਤੇ ਐ ਤੇ ਲੈ ਆ। ਇਹਨੂੰ ਵੱਜਦੇ ਸੀ ਕੰਡੇ ਕਣਕ ਦੇ, ਆ ਵੇਖੋ। ਚਲ ਆ ਜਾਓ, ਆਪਾਂ ਆਪਣੇ ਵਾਲੀ ਆੜ ਤੇ ਚੱਲਦੇ ਆਂ, ਠੀਕ ਹੈ। ਆ ਗਈ ਆਪਣੀ ਆੜ, ਇੱਧਰ ਨੂੰ ਮੁੜਦੇ ਆ। ਉਹ ਬਰੀ ਬੱਕਰੀਆਂ ਜਾਂਦੀਆਂ ਸਾਹਮਣੇ ਸੜਕ ਤੇ, ਆਪਾਂ ਨੂੰ ਇੱਧਰ ਕੈਮਰੇ ਚੋਂ ਨਹੀਂ ਦਿਸਣੀਆਂ। ਆਹ ਆਪਣੀ ਆੜ ਚ ਲੰਘੀ ਹੁਣ। ਨਹੀਂ ਨਹੀਂ, ਸੁੱਕੀ ਸਹੀ ਹੈ ਪੂਰੀ। ਆ ਵਿੱਚ ਪਤਾ ਨਹੀਂ ਕੌਣ ਤੁਰਿਆ ਫਿਰ ਇਦਾਂ। ਅੱਛਾ ਚਲੋ ਕੋਈ ਵੀ ਹੋਵੇ। ਬਾਕੀ ਐਂਡ ਤੇ ਇੱਕ ਦੋ ਹੁਣ ਗੱਲਾਂ ਕਰਦੇ ਆਂ ਤੇ ਫਿਰ ਕਰਦੇ ਆਂ ਵੀਡੀਓ ਸਮਾਪਤ। ਤੇ ਜ਼ਿਆਦਾ ਹੁਣ ਕਨਫਿਊਜ਼ਨ ਤਾਂ ਹੋਈ ਪਈ ਆ ਕੰਮ ਤੇ ਜਾਣ ਦੀ। ਸ਼ੈਲਰ 'ਚ ਹੁਣ ਕੰਮ ਤਾਂ ਹੈਗਾ ਬਹੁਤ ਜ਼ਿਆਦਾ, ਠੀਕ ਹੈ, ਜਦੋਂ ਮਰਜ਼ੀ ਜਾਓ ਕਰੀਏ ਕੰਮ। ਪਰ ਉੱਥੇ ਨਾ ਇੱਕ ਇਹ ਦਿੱਕਤ ਹੈਗੀ ਆ ਬਹੁਤ ਵੱਡੀ, ਜਦੋਂ ਆਪਾਂ ਕੰਮ ਕਰ ਲੈਂਦੇ ਹਾਂ ਨਾ ਤੇ ਜਿਹੜਾ ਠੇਕੇਦਾਰ ਹੁੰਦਾ ਪੈਸੇ ਨਹੀਂ ਜਲਦੀ ਦਿੰਦਾ। ਪਿਛਲੇ ਸਾਲ ਵੀ ਸਾਡੇ ਨਾਲ ਐਂ ਹੋਇਆ, ਉਦੋਂ ਪਿਛਲੇ ਸਾਲ ਵੀ ਇਦਾਂ ਹੀ ਹੋਇਆ, ਉਦੋਂ ਵੀ ਪੈਸੇ ਮਰ ਗਏ। ਪਿਛਲੇ ਸਾਲ ਵੀ ਪੈਸੇ ਮਿਲੇ ਸਹੀ, ਬੜੇ ਔਖੇ, ਬੜੇ ਗੇੜੇ ਚੱਕਰ ਮਾਰਨੇ ਪਏ ਜਦੋਂ ਕੰਮ ਖਤਮ ਹੋ ਗਿਆ ਨਾ ਸ਼ੈਲਰ ਦਾ ਸਾਰਾ।
ਤੇ ਬੜਾ ਔਖਾ ਸਾਨੂੰ ਪੈਸੇ ਲੈਣੇ ਪਏ। ਤੇ ਬਈ ਜਿਹੜੇ ਠੇਕੇਦਾਰ ਭਰਾ ਨਾ, ਇੱਦਾਂ ਨਾ ਕਰਿਆ ਕਰੋ। ਮਿਹਨਤ ਕਰਨੀ, ਜਿਹੜੇ ਮਿਹਨਤ ਮਜ਼ਦੂਰੀ ਕਰਦਾ ਨਾ ਬੰਦਾ, ਉਹਨੂੰ ਬਹੁਤ ਔਖਾ ਹੁੰਦਾ ਕਮਾਉਣਾ ਤੇ ਘਰ ਚਲਾਉਣਾ, ਠੀਕ ਹੈ। ਇਹਨਾਂ ਪੈਸਿਆਂ ਵਿੱਚ ਹੀ ਸਾਰਾ ਕੁਝ ਕਰਨਾ ਹੁੰਦਾ। ਤੇ ਚਲੋ ਦੇਖਦੇ ਹਾਂ ਬਾਕੀ, ਹੈ ਨਾ, ਕੰਮ ਕਰਨਾ ਤਾਂ ਪੈਣਾ ਹੀ ਹੈ, ਕਿਤੇ ਵੀ ਕਰਨਾ ਪਵੇ। ਤਾਂ ਕਰਕੇ ਇਸੇ ਚੱਕਰ 'ਚ ਮੈਂ ਫਿਰਦਾ ਵੀ ਕਿੱਥੇ ਕੰਮ ਕਰੀਏ ਜ਼ਿਆਦਾ, ਨਹੀਂ ਤਾਂ ਮੈਂ ਹੁਣ ਨੂੰ ਤਾਂ ਕਿੰਨੇ ਦਿਨਾਂ ਦਾ ਮੈਂ ਕੰਮ 'ਤੇ ਚਲਿਆ ਜਾਣਾ ਸੀ। ਚਲੋ ਆਹੀ ਗੱਲਾਂ ਸੀ ਦੋ ਚਾਰ, ਤੇ ਕਰਦੇ ਹਾਂ ਵੀਡੀਓ ਸਮਾਪਤ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਵੀਡੀਓ ਇੱਥੋਂ ਤੱਕ ਦੇਖ ਲਈ ਹੈ ਤਾਂ। Okay, bye.